ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ManRaj_Sidhu vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਸਵੇਰ ਦਾ ਟਾਈਮ ਹੈ ਔਰ ਇੱਧਰ ਆਪਾਂ ਆਏ ਹੋਏ ਸੀ ਗਾਰਡਨ 'ਚ। ਅੱਜ ਕਾਫੀ ਦਿਨਾਂ ਬਾਅਦ ਆਏ ਹਾਂ ਤੇ ਅੱਜ ਤੁਹਾਨੂੰ ਮੈਂ ਦਿਖਾ ਰਹੀ ਸੀ ਕਿ ਲੁੱਕ ਚੇਂਜ ਕੀਤਾ ਹੈ ਨਾ, ਇੱਥੇ ਛੰਗਾਈ ਵਗੈਰਾ ਕੀਤੀ ਹੈ ਬੂਟਿਆਂ ਦੀ, ਕਿਉਂਕਿ ਇੰਨੇ ਦਿਨ ਮੈਂ ਕਾਫੀ ਬਿਜੀ ਸੀਗੀ। ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਆਪਾਂ ਵਿਚੋਲੇ ਬਣੇ ਆ, ਵਿਚੋਲਗਰੀ 'ਚ ਪੈ ਗਏ, ਇਸ ਕਰਕੇ ਕਾਫੀ ਦਿਨ ਬਿਜੀ ਰਹੇ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਵੀ ਬਹੁਤ ਸੋਹਣੇ ਆਏ ਉਸ ਵਲੌਗ ਤੇ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ, thank you ਤੁਹਾਡਾ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਵਿਚੋਲੇ ਬਣਨਾ ਬਹੁਤ ਵਧੀਆ ਤੇ ਕਈ ਵਾਰੀ ਵਿਚੋਲਿਆਂ ਨੂੰ ਗਾਲਾਂ ਵੀ ਪੈ ਜਾਂਦੀਆਂ ਹੁੰਦੀਆਂ। ਬਿਲਕੁਲ ਸਹੀ ਗੱਲ ਹੈ ਜੀ, ਜੇ ਵਧੀਆ ਪਰਿਵਾਰਾਂ ਦੇ ਮੇਲ ਨਾ ਹੋਣ ਤਾਂ ਇੱਦਾਂ ਹੋ ਵੀ ਜਾਂਦਾ। ਚਲੋ ਜੀ, ਆਪਾਂ ਤਾਂ ਕਹਿੰਦੇ ਵਧੀਆ ਰਹਿਣ ਸਾਰੇ, ਹੈ ਨਾ, ਤੇ ਖੁਸ਼ ਰਹਿਣ, ਜਿੰਨਾ ਵੀ ਬੱਚਿਆਂ ਦਾ ਆਪਾਂ ਕਰਾਇਆ ਵਧੀਆ ਖੁਸ਼ ਰਹਿਣ ਜੀ। ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਧਰ ਗਾਰਡਨ ਹਰਾ ਭਰਾ। ਤੇ ਦੇਖੋ ਸਵੇਰੇ ਸਵੇਰੇ ਕਿੰਨਾ ਸਕੂਨ ਭਰਿਆ ਟਾਈਮ ਹੁੰਦਾ, ਪੰਛੀਆਂ ਦੀ ਆਵਾਜ਼ ਕਿੰਨੀ ਵਧੀਆ ਲੱਗਦੀ ਆ। ਇੱਧਰ ਦਿਖਾਉਂਦੀ ਹਾਂ ਬੂਟੇ। ਇੱਕ ਤਾਂ ਜਿਹੜੀ ਘੀਆ ਤੋਰੀਆਂ ਦੀ ਵੇਲ ਆ, ਇਸ ਨੂੰ ਲੱਗਿਆ ਫੁੱਲ ਤੇ ਫੁੱਲਾਂ ਦੇ ਨਾਲ ਨਾਲ ਇਹਨਾਂ ਨੂੰ ਤੋਰੀਆਂ ਲੱਗਣੀਆਂ ਵੀ ਹੋ ਗਈਆਂ ਸ਼ੁਰੂ। ਤੇ ਇਹ ਦੇਖੋ ਜੀ, ਯਾਨੀ ਕਿ ਤੀਜੇ ਦੂਜੇ ਦਿਨ, ਤੀਜੇ ਦਿਨ ਸਬਜ਼ੀ ਆ ਜਾਂਦੀ ਆ। ਇਹ ਲੱਗੀਆਂ ਹੋਈਆਂ। ਪਰ ਇਹਦਾ ਪੰਗਾ ਹੁਣ ਇਹ ਆ, ਕੁਛ ਤਾਂ ਇੱਧਰ ਰਾਜਿੰਦਰ ਨੇ ਕਟਾਈ ਕੀਤੀ ਵੀ ਇਹ ਜਿਹੜੇ ਆ ਬੂਟੇ ਆ ਇਹਨਾਂ 'ਤੇ ਚੜ੍ਹ ਜਾਂਦੀ ਆ, ਇਹਨਾਂ 'ਤੇ ਫੈਲ ਜਾਂਦੀ ਆ, ਫਿਰ ਬੂਟੇ ਜਿਹੜੇ ਆ ਬੂਟੇ 'ਤੇ ਭਾਰ ਆ ਜਾਂਦਾ ਨਾ। ਤੇ ਉਧਰ ਦੇਖੋ ਉਹ ਵਾਲਾ ਆੜੂਆਂ ਦਾ ਪਲਾਂਟ ਪੂਰਾ ਉੱਪਰ ਤਾਂ ਹੀ ਚੱਲ ਗਿਆ, ਛੱਤ 'ਤੇ ਹੀ ਪਹੁੰਚਣ ਵਾਲਾ ਹੋ ਗਿਆ। ਆ ਦੇਖੋ ਇੱਧਰ ਵੀ ਫੁੱਲ ਤਾਂ ਬਹੁਤ ਸੋਹਣੇ ਲੱਗ ਰਹੇ ਆ ਤੇ ਇਸ ਬੂਟੇ 'ਤੇ ਵੀ ਫੈਲ ਗਈ ਆ, ਤਾਂ ਕਰਕੇ ਕੁਛ ਕੱਟੀ ਆ, ਨਹੀਂ ਤਾਂ ਆਹ ਸਾਰੀ ਜਾਲੀ ਦੇ ਉੱਤੇ ਫੈਲ ਗਈ ਸੀਗੀ। ਇਹ ਨਾ ਪਹਿਲਾਂ ਜਿੱਦਾਂ ਨਹੀਂ ਲੱਗਦੇ ਗੇ ਨਾ, ਜਦੋਂ ਮੀਂਹ ਮੂੰਹ ਪੈ ਜਾਂਦਾ ਆ ਅਤੇ ਮੀਂਹ ਦੇ ਪਾਣੀ ਨਾਲ ਇਹਨਾਂ ਨੂੰ ਕਾਫੀ ਯਾਨੀ ਕਿ ਪ੍ਰੋਟੀਨ ਮਿਲ ਜਾਂਦਾ ਨਾ ਇੱਕ ਤਰ੍ਹਾਂ, ਅਤੇ ਤਾਂ ਫਿਰ ਇਹਨੂੰ ਲੱਗਣੇ ਸ਼ੁਰੂ ਹੋ ਗਏ। ਹਰਿਆਲੀ ਹਰਿਆਲੀ। ਅਤੇ ਇੱਧਰ ਸਾਰਾ ਹੋ ਗਿਆ ਸੰਘਣਾ ਸੰਘਣਾ। ਅੰਗੂਰਾਂ ਦੀ ਵੇਲ ਹਜੇ ਲੱਗਣੇ ਇਹਨੂੰ ਸ਼ੁਰੂ ਨਹੀਂ ਹੋਏਗੇ, ਪਰ ਬਹੁਤ ਜ਼ਿਆਦਾ ਸੰਘਣੀ ਹੋ ਗਈ ਹੈ। ਦੇਖੋ ਪੂਰੀ ਛੱਤ ਬਣ ਗਈ ਇੱਕ ਤਰ੍ਹਾਂ ਦੀ। ਇਹ ਦੇਖੋ ਇੱਧਰ ਸਾਰੀ ਸੰਘਣੀ ਸੰਘਣੀ ਹੋ ਗਈ। ਇੱਕ ਗੱਲ ਹੋਰ ਸ਼ੇਅਰ ਕਰਦੀ ਹਾਂ, ਜਦੋਂ ਅਸੀਂ ਛੋਟੇ ਹੁੰਦੇ ਸੀ ਬਚਪਨ 'ਚ, ਹੈ ਨਾ, ਜਿੱਦਾਂ ਕਿ ਨਿੰਬੂਆਂ ਦੇ ਬੂਟੇ ਇੱਦਾਂ ਸਪੋਰਟ ਦੇ ਕੇ ਚੜ੍ਹਾਏ ਹੁੰਦੇ ਸੀਗੇ ਖੇਤਾਂ ਦੇ ਵਿੱਚ, ਅਤੇ ਅਸੀਂ ਉੱਥੇ ਬੈਠ ਕੇ ਥੱਲੇ ਖੇਡਣਾ ਦੁਪਹਿਰ ਨੂੰ ਗਰਮੀਆਂ ਦੇ ਵਿੱਚ ਨਾ, ਬੜਾ ਵਧੀਆ ਹੁੰਦਾ ਸੀ। ਹੁਣ ਤਾਂ ਬੱਚੇ ਜਿਵੇਂ ਕਿ ਆਉਂਦੇ ਹੀ ਨਹੀਂ ਗੇ ਨਾ, ਉਹ ਟਾਈਮ ਯਾਦ ਆ ਗਿਆ ਅੱਜ ਮੈਨੂੰ ਇਹ ਵੇਲ ਦੇਖ ਕੇ, ਜਿਵੇਂ ਇਹਦੀ ਛੱਤ ਬਣੀ ਹੋਈ ਹੈ ਨਾ, ਅਤੇ ਉਸ ਦੇ ਥੱਲੇ ਬੈਠ ਕੇ ਅਸੀਂ ਖੇਡਦੇ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਸਭ ਫੋਨਾਂ 'ਚ ਨੈੱਟ 'ਚ ਲੱਗੇ ਰਹਿੰਦੇ ਆ। ਅਤੇ ਆਹ ਬੂਟਾ ਬਿਲਕੁਲ ਨਾਲ ਲੱਗ ਗਿਆ ਮੌਸਮੀਆਂ ਦਾ, ਮੌਸਮੀ ਲੱਗੇ ਹੋਏ ਆ।
ਬਹੁਤ ਜ਼ਿਆਦਾ ਸੰਘਣੇ ਸ਼ੁਰੂ ਹੋ ਗਏ। ਇੱਧਰ ਦੇਖੋ, ਇਹ ਕੇਲਿਆਂ ਦਾ ਪਲਾਂਟ ਵੀ ਕਿੰਨਾ ਸੋਹਣਾ ਵਧੀਆ, ਤੇ ਪੱਤੇ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਾ। ਇਹ ਵਿਚਾਰਾ ਸੁੱਕ ਜਾਂਦਾ ਹੈ, ਫਿਰ ਵੱਡਾ ਹੋ ਜਾਂਦਾ। ਹੁਣ ਕਾਫੀ ਗਰੋਥ ਕਰ ਗਿਆ ਨਾ। ਜਦੋਂ ਫਿਰ ਐ ਨਾ ਵੀ ਪੂਰੀ ਗਰਮੀ ਹੁੰਦੀ ਹੈ, ਮਈ ਜੂਨ ਦੇ ਵਿੱਚ ਪਾਣੀ ਨਹੀਂ ਮਿਲਦਾ ਗਾ, ਪਾਣੀ ਦੀ ਥੋੜ ਹੁੰਦੀ ਹੈ, ਉਦੋਂ ਫਿਰ ਇਹ ਸੁੱਕ ਜਾਂਦਾ। ਤੇ ਹੁਣ ਤੇ ਹੋਰ ਨਵੇਂ ਪੱਤੇ ਕੱਢ ਰਿਹਾ। ਇਸ ਤਰ੍ਹਾਂ ਇਹਦੇ ਪੱਤੇ ਦੇਖੋ ਇਸ ਤਰ੍ਹਾਂ ਨਾ ਆਰੇ ਫੋਲਡ ਹੋਏ ਆ, ਹੁਣ ਇਹ ਖੁੱਲ ਰਹੇ ਆ। ਕਿੰਨੀ ਵਧੀਆ ਚੀਜ਼ ਆ ਕੁਦਰਤ ਨੇ ਜੋ ਬਣਾਈ ਹੈ ਨਾ, ਕਿੰਨੀ ਸੋਹਣੀ ਚੀਜ਼ ਬਣਾ ਰੱਖੀ ਹੈ। ਤੇ ਬਾਕੀ ਸਾਰੇ ਬੂਟੇ ਵੀ ਬਹੁਤ ਵਧੀਆ ਹੋ ਗਏ ਆ। ਇੱਧਰ ਸਾਰੇ ਜਿਹੜੇ ਪੱਠੇ ਵਗੈਰਾ ਉੱਗੇ ਹੋਏ ਸੀ ਸਾਰੇ ਵੱਢ ਤੇ ਆ। ਘਾਹ ਤਾਂ ਫਿਰ ਹੋ ਜਾਂਦਾ ਨਾ। ਜਿਵੇਂ ਹੁਣ ਤਾਂ 2-3 ਦਿਨ ਹੋ ਗਏ ਮੀਂਹ ਨਹੀਂ ਆਇਆ, ਨਹੀਂ ਤਾਂ ਬੱਦਲ ਬਣ ਜਾਂਦੇ ਆ ਡੇਲੀ। ਤੇ ਆਹ ਦੇਖੋ ਬੂਟਾ ਅਮਰੂਦਾਂ ਦਾ, ਉਹ ਉੱਥੇ ਉੱਪਰ ਤਾਈਂ ਪਹੁੰਚ ਗਿਆ। ਅੰਜੀਰਾ ਦਾ ਫਿਰ ਤੋਂ ਫੁੱਟ ਗਿਆ। ਇਸ ਨੂੰ ਕਟਿੰਗ ਕੀਤੀ ਸੀਗੀ, ਹੁਣ ਫਿਰ ਤੋਂ ਇਹਨੂੰ ਲੱਗਣਗੀਆਂ। ਹੁਣ ਜਿਵੇਂ ਕਿ ਇਹ ਨਵੰਬਰ ਦਸੰਬਰ ਦੇ ਮਹੀਨੇ ਵਿੱਚ ਹੈ ਨਾ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਵੈਸੇ ਮਾਰਕੀਟ 'ਚੋਂ ਲੈ ਕੇ ਆਈਏ ਤਾਂ ਬਹੁਤ ਮਹਿੰਗੀਆਂ ਹੁੰਦੀਆਂ। ਸਾਡੇ ਘਰੇ ਅੰਜੀਰਾ ਹੋਰ ਕੋਈ ਨਹੀਂ ਖਾਂਦਾ, ਮੈਂ ਬੜੇ ਸ਼ੌਂਕ ਨਾਲ ਖਾਂਦੀ ਹਾਂ ਨਾ। ਮੇਰੀ ਫਿਰ ਜਦੋਂ ਆਦਤ ਹੀ ਆ ਵੀ ਜਦੋਂ ਅੰਜੀਰਾ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਫਿਰ ਇੱਕ ਡੇਲੀ ਖਾ ਹੀ ਲੈਣੀ ਆ। ਵੈਸੇ ਵਧੀਆ ਵੀ ਹੁੰਦੀਆਂ, ਕਿਉਂਕਿ ਜੇ ਆਪਾਂ ਮਾਰਕੀਟ 'ਚੋਂ ਲੈ ਕੇ ਆਉਂਦੇ ਹਾਂ, ਜਿਹੜੀਆਂ ਡਰਾਈ ਹੁੰਦੀਆਂ, ਸੁਕਾਈਆਂ ਹੁੰਦੀਆਂ, ਕਿੰਨੀਆਂ ਮਹਿੰਗੀਆਂ ਪੈਂਦੀਆਂ ਨਾ। ਤੇ ਜੇ ਆਪਾਂ ਨੂੰ ਘਰ ਦੀ ਵਧੀਆ ਫਰੈਸ਼ ਫਰੂਟ ਮਿਲਦਾ ਤਾਂ ਖਾਣਾ ਵੀ ਚਾਹੀਦਾ ਆ। ਤੇ ਮੈਨੂੰ ਤਾਂ ਲੱਗਦੀਆਂ ਸਵਾਦ, ਮੈਂ ਤਾਂ ਖਾਂਦੀ ਰਹਿੰਦੀ ਹਾਂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆ ਘਰੇ ਤੇ ਕੁਝ ਤੁਹਾਨੂੰ ਘਰ ਦਾ ਗਾਰਡਨ ਵੀ ਦਿਖਾਉਂਦੇ ਆ। ਬਹੁਤ ਦਿਨ ਹੋ ਗਿਆ ਮੇਰੇ ਤੋਂ ਵਲੌਗ ਬਣ ਨਹੀਂ ਰਹੇ ਸੀਗੇ, ਤੇ ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵਲੌਗ ਬਣਾਉਣ ਦੀ, ਅਪਲੋਡ ਕਰਨ ਦੀ। ਤੁਸੀਂ ਆਪਦੀ ਸਪੋਰਟ ਬਣਾਈ ਰੱਖਣਾ ਜੀ। ਤੇ ਇੱਧਰ ਦੇਖੋ ਜੀ, ਜਿਹੜਾ ਆਪਣਾ ਘਰੇ ਗਾਰਡਨ ਬਣਿਆ ਹੋਇਆ, ਅੰਜੀਰਾਂ ਦਾ ਬੂਟਾ ਦੇਖੋ ਕਿੰਨਾ ਫੈਲ ਗਿਆ। ਉਹ ਸਵੇਰੇ ਸਵੇਰੇ ਪੰਛੀਆਂ ਦੀ ਆਵਾਜ਼ ਬਹੁਤ ਵਧੀਆ ਲੱਗਦੀ ਆ। ਤੇ ਇੱਧਰ ਜਿਹੜੀ ਅੰਗੂਰਾਂ ਦੀ ਵੇਲ ਹੈ, ਇਹ ਦੇਖੋ, ਇਹ ਵੀ ਪੂਰੀ ਫੈਲਣੀ ਸ਼ੁਰੂ ਹੋ ਗਈ ਆ, ਕਿਉਂਕਿ ਹੁਣ ਮੀਂਹ ਪੈ ਕੇ ਹਟਿਆ, ਇਸ ਕਰਕੇ ਵੀ ਮਤਲਬ ਇਹਨੂੰ ਕਾਫੀ ਪਾਣੀ ਵਗੈਰਾ ਮਿਲ ਗਿਆ, ਪੂਰੀ ਫੈਲ ਰਹੀ ਆ। ਇੱਧਰ ਆਪਾਂ ਜਿਹੜੇ ਬੂਟੇ ਲਾਏ ਸੀਗੇ ਉਹ ਵੀ ਹੋ ਗਏ ਗਮਲੇ ਦੇ ਵਿੱਚ। ਤੇ ਚਲੋ ਹੁਣ ਆਪਾਂ ਇੱਧਰ ਦਿਖਾਉਂਦੇ ਹਾਂ ਤੁਹਾਨੂੰ ਫਾਲਸੇ ਦਾ ਪਲਾਂਟ। ਜਿੱਧਰ ਬੰਨੋ ਦੂਜੇ ਬੰਨੇ ਝੁਕ ਜਾਂਦਾ, ਕੋਈ ਪਤਾ ਨਹੀਂ ਲੱਗਦਾ। ਹੁਣ ਉਸ ਬੰਨੇ ਨੂੰ ਸਪੋਰਟ ਦਿੱਤੀ ਆ, ਇੱਧਰ ਨੂੰ ਝੁਕ ਰਿਹਾ ਆ, ਉੱਧਰ ਬੰਨੀ ਆ, ਹੁਣ ਇੱਧਰ ਨੂੰ ਫੇਰ ਝੁਕ ਰਿਹਾ ਆ। ਹੁਣ ਇਹ ਥੋੜ੍ਹਾ ਜਿਹਾ ਜਿਵੇਂ ਜਿਵੇਂ ਵੱਡਾ ਹੋ ਰਿਹਾ ਤਾਂ ਇਹਦਾ ਭਾਰ ਵੱਧ ਰਿਹਾ, ਤਾਂ ਜਿੱਧਰ ਨੂੰ ਜੀਅ ਕਰਦਾ ਉੱਧਰ ਨੂੰ ਝੁਕ ਜਾਂਦਾ ਆ। ਇੱਧਰ ਆਪਣੇ ਫੁੱਲ ਵਗੈਰਾ ਵਧੀਆ ਹੋ ਗਏ ਆ।
ਤੇ ਕੱਦੂਆਂ ਦੀ ਵੇਲ ਉਧਰ ਕੱਟਤੀ ਸੀਗੀ, ਇੱਧਰ ਨੂੰ ਜ਼ਿਆਦਾ ਫੈਲ ਰਹੀ ਸੀਗੀ ਨਾ। ਤੇ ਉਧਰ ਦੇਖੋ, ਉਹ ਕੱਪੜੇ ਵਾਲੀ ਤਾਰ ਹੈ, ਹੁਣ ਉਸ 'ਤੇ ਫੈਲ ਰਹੀ ਆ। ਤੇ ਹੁਣ ਉੱਥੋਂ ਵੀ ਲਾਹੁਣੀ ਪੈਣੀ ਆ, ਇੱਧਰ ਨੂੰ ਬੰਨ੍ਹਣੀ ਪੈਣੀ ਆ, ਤਾਂ ਕਿ ਨਹੀਂ ਤਾਂ ਫਿਰ ਕੱਪੜੇ ਸੁੱਕਣੇ ਪਾਉਣ ਦਾ ਹੋ ਜਾਣਾ ਔਖਾ। ਬਹੁਤ ਜ਼ਿਆਦਾ ਫੈਲ ਰਹੀ ਆ ਇਹ। ਪਰ ਹੁਣ ਇੱਕ ਵਧੀਆ ਚੀਜ਼ ਹੈ ਕਿ ਹੁਣ ਕੱਦੂ ਲੱਗਣੇ ਸ਼ੁਰੂ ਹੋ ਗਏ ਆ। ਬਹੁਤ ਟਾਈਮ ਬਾਅਦ ਇਹਦੀ ਕਟਾਈ ਕਟੂਈ ਕੀਤੀ, ਫਿਰ ਜਾ ਕੇ ਇਹਨੂੰ ਲੱਗਣੇ ਸ਼ੁਰੂ ਹੋਏ ਆ। ਬਾਕੀ ਮੈਂ ਤੁਹਾਨੂੰ ਵਲੌਗ ਦੇ ਵਿੱਚ ਦੱਸਿਆ ਹੀ ਸੀਗਾ। ਤੇ ਆਹ ਦੇਖੋ, ਇੱਧਰ ਐਸ ਬੂਟੇ ਤੇ ਵੀ ਸਾਰੇ ਤੇ ਫੈਲ ਗਈ ਆ। ਇਹ ਖੰਜੂਰਾਂ ਦਾ ਜਿਹੜਾ ਲਾ ਰੱਖਿਆ, ਇੱਦਾਂ ਫੈਲ ਰਹੀ ਹੈ। ਇਹ ਸਾਨੂੰ ਕਟਾਈ ਕਰਨੀ ਪੈਂਦੀ ਹੈ। ਵੀ ਇੰਨਾ ਵੀ ਚਲੋ ਅਸੀਂ ਰਾਇਤਾ ਵਗੈਰਾ ਬਣਾਉਂਦੇ, ਕੱਦੂ ਦਾ ਸਬਜ਼ੀ ਬਣਾਉਂਦੇ ਹਾਂ, ਬਸ ਓਨੇ ਕੁ ਕੱਦੂ ਉਤਰ ਜਿਆ ਕਰਨਗੇ, ਹੈ ਨਾ। ਵੀ ਜ਼ਿਆਦਾ ਲੋੜ ਨਹੀਂ ਗੀ, ਹੈ ਨਾ, ਫਿਰ ਤਾਂ ਬਹੁਤ ਜ਼ਿਆਦਾ ਲੱਗਣ ਲੱਗ ਜਾਂਦੇ। ਪਹਿਲਾਂ ਲੱਗੇ ਨਹੀਂ ਗੇ, ਹੁਣ ਬਹੁਤ ਲੱਗਣ ਲੱਗ ਜਾਣੇ ਆ। ਅਤੇ ਬਾਕੀ ਬੂਟਿਆਂ ਦੇ ਉੱਤੇ ਵੀ ਚੜ੍ਹੀ ਜਾਂਦੀ ਆ। ਇਹ ਦੇਖੋ ਇੱਧਰ ਸਾਰੇ, ਹੈ ਨਾ, ਪੱਤੇ ਵੀ ਏਡੇ ਏਡੇ ਆ ਇਹਦੇ।
ਹੁਣ ਮੈਂ ਲੱਗੀ ਹਾਂ ਕੱਦੂ ਤੋੜਨ ਵਾਸਤੇ, ਤੇ ਸ਼ੁਕਰ ਹੈ ਵੀ ਵੇਲ ਨੂੰ ਕੱਦੂ ਲੱਗਣ ਲੱਗ ਗਏ, ਨਹੀਂ ਤਾਂ ਫੈਲੀ ਜਾ ਰਹੀ ਸੀਗੀ। ਤੇ ਇੱਕ ਦਿਨ ਮੰਮੀ ਨੇ ਗੁੱਸੇ 'ਚ ਆ ਕੇ ਕੁਛ ਕਟਿੰਗ ਕਰਤੀ, ਹੈ ਨਾ। ਉਸ ਤੋਂ ਬਾਅਦ ਪਤਾ ਨਹੀਂ ਇਹਨੂੰ ਜਗ੍ਹਾ ਮਿਲ ਗਈ, ਰੱਬ ਜਾਣੇ ਵੀ ਵਧੀਆ ਕਟਿੰਗ ਕੀਤੀ, ਤੇ ਉਸ ਤੋਂ ਬਾਅਦ ਕੱਦੂ ਲੱਗਣੇ ਸ਼ੁਰੂ ਹੋ ਗਏ। ਤੇ ਮੰਮੀ ਦੱਸ ਰਹੇ ਸੀ ਕਿ ਇੱਥੇ ਕੱਦੂ ਲੱਗਿਆ ਹੋਇਆ ਵੀ ਤੋੜ ਲਈ, ਨਹੀਂ ਤਾਂ ਪੱਕ ਜਾਣਾ। ਪਹਿਲਾਂ ਕਈ ਦਿਨਾਂ ਦਾ ਆ ਕਹਿ ਰਹੇ ਸੀਗੇ, ਪਰ ਉਹ ਹੋ ਜਾਂਦਾ ਸਾਡੇ ਘਰੇ ਕਹਿ ਦਿੰਦੇ ਜਿੱਦਣ ਸਬਜ਼ੀ ਬਣਾਉਣੀ ਆ ਉੱਦਣ ਹੀ ਤੋੜੋ, ਫਰੈਸ਼ ਤੋੜੋ ਤੇ ਫਰੈਸ਼ ਬਣਾਓ। ਤਾਂ ਮੈਂ ਇੱਥੇ ਲੱਭ ਰਹੀ ਸੀ ਕਿਉਂਕਿ ਮੈਂ ਤਾਂ ਕਈ ਦਿਨ ਹੋ ਗਏ ਇਸ ਵਿੱਚ ਵੜੀ ਨਹੀਂ ਗੀ, ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿਹੜੇ ਪਾਸੇ ਆ ਨਾ। ਬਹੁਤ ਜ਼ਿਆਦਾ ਸੰਘਣੀ ਹੋਈ ਪਈ ਆ ਵੇਲ। ਤੇ ਚਲੋ ਜੀ, ਆਖਿਰ ਫਿਰ ਆਪਾਂ ਨੂੰ ਕੱਦੂ ਲੱਭ ਹੀ ਗਿਆ। ਕੱਦੂ ਵਾਹਵਾ ਵੱਡਾ ਹੋ ਗਿਆ। ਮੈਂ ਕਿਹਾ ਲਓ ਤੈਨੂੰ ਤੋੜੀਏ ਤੇ ਬਲੀ ਦਾ ਬੱਕਰਾ ਬਣਾਈਏ ਤੈਨੂੰ। ਤੇ ਉਸ ਤੋਂ ਬਾਅਦ ਦੇਖੋ ਕੱਦੂ ਵਾਹਵਾ ਵੱਡਾ, ਪਰ ਹਰਾ ਆ, ਕੱਚਾ ਆ।
ਲਓ ਜੀ, ਇੱਧਰ ਬਣ ਰਿਹਾ ਸੀਗਾ ਕੱਦੂ ਵਾਲਾ ਰਾਇਤਾ। ਕੱਦੂ ਕੱਦੂਕਸ ਕਰਕੇ ਤੇ ਆਪਾਂ ਉਬਲਣ ਵਾਸਤੇ ਰੱਖਤੇ, ਤੇ ਹੁਣ ਇਹ ਕਾਫੀ ਟਾਈਮ ਹੋ ਗਿਆ ਇਸ ਨੂੰ 10 ਮਿੰਟ ਤਾਈਂ ਉਬਲਦੇ ਹੋਏ। ਹੁਣ ਇਸ ਨੂੰ ਮੈਂ ਕਰਦੀ ਹਾਂ ਬੰਦ। ਤੇ ਗਰਮੀ ਦੇ ਵਿੱਚ ਨਾ ਇਹ ਰਾਇਤਾ ਬਹੁਤ ਵਧੀਆ ਠੰਡਾ ਯਾਨੀ ਹੁੰਦਾ, ਠੰਡੀ ਤਸੀਰ ਵਾਲਾ ਹੁੰਦਾ ਨਾ। ਤੇ ਅਸੀਂ ਅਕਸਰ ਬਣਾਉਂਦੇ ਹੀ ਰਹਿੰਦੇ ਹਾਂ। ਕੱਦੂ ਦੀ ਸਬਜ਼ੀ ਵੀ ਬਣਾ ਲੈਂਦੇ ਹਾਂ ਦੁੱਧ ਪਾ ਕੇ, ਉਹ ਵੀ ਠੰਡੀ ਹੁੰਦੀ ਹੈ ਗਰਮੀ ਦੇ ਵਿੱਚ, ਤੇ ਕੱਦੂ ਦਾ ਰਾਇਤਾ ਵੀ। ਚਲੋ ਜੀ, ਹੁਣ ਇਸ ਨੂੰ ਮੈਂ ਪੁਣ ਕੇ ਠੰਡੇ ਪਾਣੀ 'ਚ ਪਾਉਣੀ ਆ, ਫਿਰ ਬਣਾਉਂਗੀ ਰਾਇਤਾ।
ਇਸ ਨੂੰ ਮੈਂ ਹੁਣ ਠੰਡੇ ਪਾਣੀ ਦੇ ਵਿੱਚ ਪਾ ਕੇ ਕਰ ਲਿਆ ਠੰਡਾ, ਤੇ ਹੁਣ ਇਸ ਨੂੰ ਮੈਂ ਨਿਚੋੜ ਕੇ ਦਹੀਂ ਦੇ ਵਿੱਚ ਪਾਉਂਗੀ। ਦਹੀਂ ਦੇ ਵਿੱਚ ਪਾ ਲਿਆ ਥੋੜ੍ਹਾ ਥੋੜ੍ਹਾ ਲੂਣ, ਮਿਰਚ, ਮਸਾਲਾ। ਇਹ ਜੀ ਵੇਸਣ ਭਿਆ ਕੇ ਲਿਆਂਦਾ ਸੀਗਾ ਮੰਡੀਓਂ, ਆਪਣੇ ਘਰ ਦੀ ਦਾਲ ਹੀ ਸੀਗੀ ਤੇ ਕਾਫੀ ਟਾਈਮ ਦੀ ਪਈ ਸੀਗੀ। ਮੈਂ ਉਹਨੂੰ ਦੋ ਤਿੰਨ ਵਾਰੀ ਧੁੱਪ ਲਵਾਈ। ਪਹਿਲਾਂ ਧੁੱਪ ਲਵਾਈ ਤਾਂ ਉਸ ਤੋਂ ਬਾਅਦ ਫਿਰ ਮੀਂਹ ਚਾਲੂ ਹੋ ਗਏ ਤੇ ਕਹਿੰਦੇ ਮੀਂਹ ਹਟਣਗੇ ਫਿਰ ਭਿਆ ਕੇ ਲਵਾਂਗੇ, ਵੀ ਮੀਂਹ ਦੇ ਨਾਲ ਇਹਨੂੰ ਸੀਲਨ ਜਿਹੀ ਹੋ ਜਾਂਦੀ ਆ।
ਤੇ ਫਿਰ ਉਸ ਤੋਂ ਬਾਅਦ ਫੇਰ ਇਹਨੂੰ ਧੁੱਪ ਲਵਾਈ 2 ਦਿਨ, ਤੇ ਫਿਰ ਉਸ ਤੋਂ ਬਾਅਦ ਫਿਰ ਮੀਂਹ ਆਉਣ ਲੱਗ ਗਏ। ਤੇ ਹੁਣ ਮੈਂ ਤੀਜੀ ਵਾਰੀ ਫਿਰ ਧੁੱਪ ਲਵਾਤੀ ਸੀ। ਮੈਂ ਕਿਹਾ ਹੁਣ ਜੇ ਭਿਆ ਕੇ ਲਿਆ ਕੇ ਦੇਣਾ ਤਾਂ ਭਿਆ ਦੋ, ਨਹੀਂ ਤੇ ਫਿਰ ਮੈਂ ਇਹਨੂੰ ਫਿਰ ਡੱਬੇ 'ਚ ਪਾ ਕੇ ਰੱਖ ਦੇਣਾ ਆ, ਕਿਉਂਕਿ ਇਹ ਹੁੰਦਾ ਨਾ ਘਰ ਦਾ ਬੇਸਣ ਥੋੜ੍ਹਾ ਜਿਹਾ ਪਿਓਰ ਹੁੰਦਾ, ਵਧੀਆ ਹੁੰਦਾ ਆ। ਤੇ ਇੱਕ ਦਿਨ ਮੈਨੂੰ ਕੜ੍ਹੀ ਬਣਾਉਣੀ ਸੀਗੀ ਤੇ ਉਸ ਦਿਨ ਬੇਸਣ ਹੈ ਨਹੀਂ, ਫਿਰ ਮੈਂ ਥੋੜ੍ਹਾ ਜਿਹਾ ਮੰਗਵਾਇਆ ਤੇ ਹੁਣ ਮੈਂ ਇਸ ਨੂੰ ਛਾਣ ਕੇ ਰੱਖ ਰਹੀ ਸੀ, ਕਿਉਂਕਿ ਹੁੰਦਾ ਨਾ ਕਈ ਵਾਰੀ ਛੋਲਿਆਂ ਦੀ ਦਾਲ ਦਾ ਛਿਲਕਾ ਜਿਹਾ ਰਹਿ ਜਾਂਦਾ ਵਿੱਚ ਤੇ ਕੋਈ ਡੱਕਾ ਵਗੈਰਾ ਹੁੰਦਾ ਆ। ਛਾਣ ਕੇ ਰੱਖਿਆ ਹੋਵੇ ਤੇ ਜਦੋਂ ਆਪਾਂ ਨੂੰ ਚਾਹੀਦਾ ਉਦੋਂ ਆਪਾਂ ਇਸ ਨੂੰ ਯੂਜ਼ ਕਰ ਸਕਦੇ। ਇਸ ਕਰਕੇ ਮੈਂ ਕਿਹਾ ਆਟਾ ਗੁੰਨਣ ਤੋਂ ਪਹਿਲਾਂ ਮੈਂ ਬੇਸਣ ਛਾਣ ਕੇ ਡੱਬੇ ਵਿੱਚ ਪਾ ਦਾਂ।
ਲਓ ਜੀ, ਹੁਣ ਹੋ ਗਿਆ ਦੁਪਹਿਰ ਦਾ ਟਾਈਮ। ਇੱਧਰ ਮੈਂ ਬਣਾ ਰਹੀ ਹਾਂ ਚਾਹ ਤੇ ਨਾਲ ਬਣ ਰਹੀਆਂ ਮਿੱਠੀਆਂ ਸੇਵੀਆਂ। ਤੇ ਅੱਜ ਸਵੇਰੇ ਨਾ ਇੱਕ ਸਾਡੇ ਨਾਲ ਮਜ਼ਾਕ ਹੋ ਗਿਆ। ਕੀ ਹੋਇਆ ਵੀ ਜਿਵੇਂ ਰਾਤ ਦੀਆਂ ਰੋਟੀਆਂ ਬਚੀਆਂ ਹੁੰਦੀਆਂ ਤੇ ਆਪਾਂ ਦਾਣੇ ਵਾਲੀ ਬਾਲਟੀ 'ਚ ਭੇਜ ਦਿੰਦੀਆਂ ਪਸ਼ੂਆਂ ਨੂੰ ਪਾਉਣ ਵਾਸਤੇ, ਤੇ ਮੈਂ ਛਾਬਾ ਲੈ ਗਈ ਰੋਟੀਆਂ ਪਾਉਣ ਵਾਸਤੇ ਤੇ ਰੋਟੀਆਂ ਮੈਂ ਜਾ ਕੇ ਬਾਲਟੀ 'ਚ ਪਾਤੀਆਂ ਤੇ ਨਾਲ ਲੱਸੀ ਲੈ ਗਈ, ਲੱਸੀ ਮੈਂ ਬੱਚੀ ਨੂੰ ਪਿਲਾਉਣ ਚਲ ਗਈ ਤੇ ਛਾਬਾ ਮੈਂ ਉੱਥੇ ਹੀ ਰੱਖਤਾ ਗੈਰੇਜ ਦੇ ਵਿੱਚ। ਮੈਂ ਕਿਹਾ ਆਉਂਦੇ ਵਾਕੀ ਲੈ ਲੂੰਗੀ, ਹਨਾ। ਤੇ ਆਉਂਦੇ ਵਾਕੀ ਮੈਂ ਭੁੱਲ ਗਈ, ਛਾਬਾ ਤੇ ਪੌਣਾ ਉੱਥੇ ਪਿਆ ਰਿਹਾ, ਰੋਟੀਆਂ ਮੈਂ ਬਾਲਟੀ 'ਚ ਪਾਤੀਆਂ। ਉਸ ਤੋਂ ਬਾਅਦ ਕੀ ਹੋਇਆ ਵੀ ਉੱਥੇ ਆਇਆ ਕੁੱਤਾ ਇੱਕ ਤੇ ਉਹਨੇ ਰੋਟੀਆਂ ਖਾਧੀਆਂ ਤੇ ਨਾਲ ਹੀ ਛਾਬਾ ਲੈ ਗਿਆ ਗਲੀ ਦੇ ਵਿੱਚ। ਤੇ ਜਦੋਂ ਅਸੀਂ ਰੋਟੀ ਬਣਾਉਣ ਲੱਗੇ ਤੇ ਉਦੋਂ ਦੇਖਿਆ ਵੀ ਛਾਬਾ ਜਿਹੜਾ ਉਹ ਹੈ ਨਹੀਂਗਾ। ਫਿਰ ਮੰਮੀ ਕਹਿੰਦੇ ਛਾਬਾ ਕਿੱਥੇ ਆ? ਮੈਂ ਕਿਹਾ ਛਾਬਾ ਤਾਂ ਮੈਂ ਇੱਥੇ ਹੀ ਰੱਖਿਆ ਸੀਗਾ। ਤੇ ਬਾਅਦ 'ਚ ਪਤਾ ਲੱਗਿਆ ਵੀ ਛਾਬਾ ਤਾਂ ਗਲੀ ਦੇ ਵਿੱਚ ਪਿਆ ਸੀਗਾ ਤੇ ਕੁੱਤੇ ਦੇ ਲੈ ਗਿਆ ਨਾਲ ਹੀ। ਮੈਂ ਕਿਹਾ ਛਾਬਾ ਵੀ ਲੈ ਗਿਆ, ਵੀ ਰੋਟੀਆਂ ਛਾਬੇ ਦੇ ਵਿੱਚ ਪਾ ਕੇ ਲੈ ਜਾਂਦਾ ਆ। ਤੇ ਸਾਨੂੰ ਬੜਾ ਹੀ ਹਾਸਾ ਆਇਆ ਵੀ ਸਾਡੇ ਨਾਲ ਮਜ਼ਾਕ ਕਰਤਾ। ਵੈਸੇ ਵਧੀਆ ਵੀ ਹੋਇਆ, ਕਿਉਂਕਿ ਮੈਂ ਛਾਬਾ ਧੋਣ ਦੀ ਕਈ ਦਿਨਾਂ ਦੀ ਸੋਚ ਰਹੀ ਸੀਗੀ ਤੇ ਮੈਂ ਘੋਲ ਕਰ ਗਈ, ਧੋਤਾ ਨਹੀਂ ਗਿਆ। ਤੇ ਅੱਜ ਫਿਰ ਮੈਂ ਇਹਨੂੰ ਪਾਣੀ ਵਿੱਚ ਭਿਉਂ ਕੇ ਰੱਖਿਆ ਵੀ ਧੋਤਾ ਜਾਊਗਾ, ਹੁਣ ਤਾਂ ਧੋਣਾ ਹੀ ਪੈਣਾ ਆ। ਤੇ ਲਓ ਜੀ, ਹੁਣ ਬਣ ਰਹੀਆਂ ਸੇਵੀਆਂ ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਲਾਈਕ ਸ਼ੇਅਰ ਕਮੈਂਟ ਕਰ ਦੇਣਾ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।